ਵਲੌਗ ਵੀਰਪਾਲ ਕੌਰ, ਤੁਹਾਡਾ ਬਹੁਤ ਬਹੁਤ ਤਹਿ ਦਿਲੋਂ ਧੰਨਵਾਦ ਜੀ। ਹੋਰ ਸੁਣਾਓ, ਕਿਵੇਂ ਠੀਕ ਠਾਕ ਹੋ ਜੀ? ਅਸੀਂ ਵੀ ਠੀਕ ਠਾਕ ਹਾਂ ਜੀ। ਵੀਡੀਓ ਨੂੰ ਲਾਈਕ ਸ਼ੇਅਰ ਜ਼ਰੂਰ ਕਰਿਓ, ਕਮੈਂਟ ਕਰਕੇ ਦੱਸਿਓ ਆਪਣੀ ਵੀਡੀਓ ਕਿੱਦਾਂ ਦੀਆਂ ਲੱਗਦੀਆਂ। ਤਹਿ ਦਿਲੋਂ ਧੰਨਵਾਦ ਤੁਹਾਡਾ ਆਪਣੇ ਨਾਲ ਜੁੜਨ ਦਾ। ਬਹੁਤ ਤਹਿ ਦਿਲੋਂ ਧੰਨਵਾਦ, ਤੁਸੀਂ ਆਪਣੇ ਨਾਲ ਜੁੜੇ ਆ veerpal kaur vlogs 'ਚ। ਤੇ ਵੀਡੀਓ ਨੂੰ ਸਬਸਕ੍ਰਾਈਬ ਕਰ ਲਓ ਤਾਂ ਕਿ ਜਿਹੜੀ ਆਪਾਂ ਨਵੀਂ ਵੀਡੀਓ ਬਣਾਵਾਂਗੇ ਉਹਦਾ ਨੋਟੀਫਿਕੇਸ਼ਨ ਤੁਹਾਨੂੰ ਸਭ ਤੋਂ ਪਹਿਲਾਂ ਮਿਲ ਜਾਇਆ ਕਰਨਾ। ਤੇ ਬਹੁਤ ਧੰਨਵਾਦ, ਤੁਸੀਂ ਆਪਣੇ ਨਾਲ ਜੁੜਦੇ ਆ। ਜਿੱਦਾਂ ਵੀਰਪਾਲ ਪਿੰਡ ਕਾਲੇ ਕੇ ਬਲੌਗਸ ਤੁਸੀਂ ਮੈਨੂੰ ਪਿਆਰ ਦਿੱਤਾ, veerpal kaur vlog ਨੂੰ ਤੁਸੀਂ ਮੈਨੂੰ ਇਸੇ ਤਰ੍ਹਾਂ ਹੀ ਪਿਆਰ ਦੇਵੋ। ਲਓ ਜੀ, ਆਪਾਂ ਅੱਜ ਤੁਹਾਨੂੰ ਦਿਖਾਉਣ ਲੱਗੇ ਜਾਕਟ ਬਣ ਕੇ ਤਿਆਰ ਹੋਈ ਆ, ਬਲੈਕ ਕਲਰ ਦੀ ਜਾਕਟ ਆ। ਤੇ ਲਓ ਜੀ, ਆਪਾਂ ਤੁਹਾਨੂੰ ਦਿਖਾਉਣੀ ਆ, ਇਹ ਆਪਾਂ ਕੋਰੀਅਰ ਕਰਵਾਉਣੀ ਆ। ਤੇ ਡਿਟੇਲ ਆਪਾਂ ਦੱਸੀ ਹੈ ਵੀ ਪਿੰਡ ਕਾਲੇ ਕਾਲੇ ਚ ਵੀ ਆਪਾਂ ਕਿੱਥੇ ਕਰਵਾਉਣੀ ਆ ਕੋਰੀਅਰ। ਤੇ ਲਓ ਜੀ, ਆਪਾਂ ਇਹ ਤੁਹਾਨੂੰ ਡਿਜ਼ਾਈਨ ਨਹੀਂ ਪਾ ਕੇ ਦਿਖਾਇਆ ਕਿਉਂਕਿ ਡਿਜ਼ਾਈਨ ਇਹ ਬਲੈਕ ਆ ਨਾ, ਤੇ ਬਲੈਕ ਫਿਰ ਦਿਸਣ 'ਚ ਥੋੜ੍ਹੀ ਜਿਹੀ ਪ੍ਰੋਬਲਮ ਆ ਜਾਂਦੀ ਆ। ਇਹ ਡਿਜ਼ਾਈਨ ਆਪਾਂ ਕੋਈ ਡਾਰਕ ਕਲਰ ਦੇ ਵਿੱਚ ਜਿਸ 'ਚ ਦਿਸੇ ਪ੍ਰੋਪਰ ਤੁਹਾਨੂੰ, ਉਹਦੇ 'ਚ ਬਣਾ ਕੇ ਆਪਾਂ ਤੁਹਾਨੂੰ ਇਹ ਡਿਜ਼ਾਈਨ ਦਿਖਾਵਾਂਗੇ, ਹੈ ਨਾ। ਤੇ ਆਪਾਂ ਹੁਣ ਤੁਹਾਨੂੰ ਦੱਸਦੇ ਹਾਂ ਜੀ, ਇਹ ਹੈਗੀ ਆ ਉਸ ਵਾਲ ਦੀ ਪੱਛਮ, ਇੱਕ ਤਾਂ ਤਿੰਨ ਪਲਾਈ ਹੁੰਦੀ ਹੈ, ਇਹ ਉਸ ਵਾਲ ਦੀ ਪੱਛਮ ਆ। ਦੇਖੋ ਜੀ, ਇਹ ਆਪਾਂ ਤੁਹਾਨੂੰ ਦੱਸਦੇ ਹਾਂ, ਤੁਸੀਂ ਵੀ ਅਗਰ ਬਣਾਉਣੀ ਆ ਤੇ ਜੇਬਾਂ ਆਪਾਂ ਲਾ ਕੇ ਬਣਾਈ ਹੋਈ ਆ, ਤੁਸੀਂ ਬਣਵਾਉਣੀ ਆ ਆਰਡਰ ਆਪਦੇ ਬੁੱਕ ਕਰਵਾ ਸਕਦੇ ਆ। ਦੇਖੋ, ਆਪਾਂ ਇਸ ਤਰ੍ਹਾਂ ਬਟਨ ਲਾਏ ਆ। ਦੇਖੋ ਜੀ, ਇਹਦੀ ਆਪਾਂ ਲੰਬਾਈ ਤੁਹਾਨੂੰ ਦੱਸਦੇ ਹਾਂ ਕਿੰਨੀ ਆ, ਕਿਉਂਕਿ ਇਹ ਭੈਣ ਦਾ ਕੱਦ ਕਾਠ ਆ, ਇਹਨਾਂ ਨੇ ਥੋੜ੍ਹੀ ਜਿਹੀ, ਉਹ ਤਾਂ ਵੈਸੇ ਆਪਾਂ 25 ਇੰਚ ਦੀ ਤਿਆਰ ਰੱਖਦੇ ਹਾਂ ਉੱਪਰ ਤੋਂ ਲੈ ਕੇ, ਤੁਸੀਂ ਵੀ ਕੱਦ ਦੇ ਹਿਸਾਬ ਨਾਲ ਦੇਖੋ, ਕਈਆਂ ਦੀ 24 ਆਉਂਦੀ ਹੈ, ਕਈਆਂ ਦੀ 26 ਆਉਂਦੀ ਹੈ, 27 ਵੀ ਆਉਂਦੀ ਹੈ, ਹੈ ਨਾ। ਇਹ ਆਪਾਂ 28.5 ਰੱਖੇ ਆ, ਜਿਹਨਾਂ ਥੋੜ੍ਹਾ ਜਿਹਾ ਹੈਵੀ ਆਉਂਦਾ ਨਾ ਨਾਪ, ਥੋੜ੍ਹੀ ਜਿਹੀ ਫਿਰ ਵਧਾਉਣੀ ਪੈਂਦੀ ਹੈ। ਜੇ ਹੁਣ ਮੀਡੀਅਮ ਹੋਵੇ ਉਹਦੇ ਆਪਾਂ 25 ਇੰਚ ਰੱਖਦੇ ਹਾਂ। ਉਹਨਾਂ ਨੇ ਐਲ ਸਾਈਜ਼ ਬਣਵਾਈ, ਫਿਰ ਐਲ ਸਾਈਜ਼ ਦੇ ਹਿਸਾਬ ਦੇ ਨਾਲ ਥੋੜ੍ਹੀ ਜਿਹੀ ਲੰਬਾਈ 'ਚ ਵੀ ਰੱਖਣੀ ਪੈਂਦੀ ਆ। ਜੇ ਆਪਾਂ ਚੌੜਾਈ ਕੱਲੀ ਨਹੀਂ, ਥੋੜ੍ਹੀ ਜਿਹੀ ਲੰਬਾਈ ਵੀ ਜਾਂ ਤਾਂ ਆਪਾਂ 2-2.5 ਇੰਚ ਦਾ ਫਰਕ ਪਾ ਦਿੱਤਾ ਹੈਗਾ। ਦੇਖੋ ਜੀ, ਤੁਸੀਂ ਵੀ ਅਗਰ ਬਣਾਉਣੀ ਐਲ ਸਾਈਜ਼ ਦੀ ਬਣਾਉਣੀ ਹੈ, ਤੁਸੀਂ ਵੀ ਪ੍ਰੋਪਰ 27 ਇੰਚ ਦੀ ਇਸ ਤਰ੍ਹਾਂ ਬਣਾਇਆ ਕਰੋ, 27 28 ਜਿੰਨਾ ਤੁਸੀਂ ਬਣਵਾਉਣਾ ਹੈਗਾ। ਲਓ ਜੀ, ਇਹ ਆਪਾਂ ਮੋਢਾ ਬਣਾਇਆ। ਦੇਖੋ ਜੀ, ਇਹਦੇ ਆਪਾਂ ਚੱਕਿਆ 55 ਚੁੱਟੇ, ਤੁਸੀਂ ਬਣਾਓਗੇ ਇਹਦੇ ਤੁਸੀਂ 55 ਚੁੱਟੇ ਚੱਕਣੇ।
ਦੇਖੋ, ਇਹਦੇ ਤੁਸੀਂ 55 ਜੋਟੇ ਰੱਖਣੇ ਆ। ਅਗਰ ਜੇ ਤੁਸੀਂ ਤਿੰਨ ਪਲਾਈ ਦੀ ਬਣਾਉਂਗੇ ਤਾਂ ਤੁਸੀਂ 50 ਜੋਟੇ ਰੱਖਣੇ ਆ ਤੁਸੀਂ। ਇਹਦੀ ਆਪਾਂ 5 ਜੋਟੇ ਜ਼ਿਆਦਾ ਵਧਾਏ ਸੀ ਕਿਉਂਕਿ ਪੱਛਮ ਬਰੀਕ ਹੁੰਦੀ ਆ। ਜ਼ਿਆਦਾਤਰ ਤਾਂ ਹੁਣ ਟਰੈਂਡ ਤਾਂ ਤਿੰਨ ਪਲਾਈ ਦੇ ਚੱਲਦਾ ਵਾ ਜ਼ਿਆਦਾ। ਕਈ ਵਾਰ ਮੇਰੀਆਂ ਭੈਣਾਂ ਨੂੰ ਇਹ ਪੱਛਮ ਪਸੰਦ ਹੁੰਦੀ ਆ, ਤਾਂ ਤੁਸੀਂ ਰੱਖਣੀ ਆ ਇਹ 55, 60 ਜੋਟੇ ਵੀ ਰੱਖ ਸਕਦੇ ਆ ਤੁਸੀਂ, ਇਹ ਨਹੀਂ ਕੋਈ ਗੱਲ ਹੈਗੀ। ਤੇ ਜੇ ਤੁਸੀਂ ਬਣਾਉਣੀ ਦੂਜੀ ਦੂਜੀ ਤਾਂ ਤੁਸੀਂ 50 ਜੋਟੇ ਬਹੁਤ ਆ। ਦੇਖੋ ਜੀ, ਇਹ ਆਪਾਂ ਬਟਨ ਲਾਏ ਆ, 7 ਬਟਨ ਲੱਗੇ ਇਹਦੇ ਤੇ, ਕਿਉਂਕਿ ਬਟਨ ਤਾਂ 6 ਹੀ ਲੱਗਦੇ ਆ। ਇਹ ਆਪਾਂ 2.5 ਇੰਚ ਵਧਾਈ ਕਰਕੇ ਫਿਰ ਆਪਾਂ ਨੂੰ ਬਟਨ ਦੀ ਇੱਕ 7 ਵੱਧ ਵਧਾਉਣਾ ਪਿਆ ਆਪਾਂ ਨੂੰ। ਜੇ ਤੁਸੀਂ ਫੱਟੀ ਦਾ ਰੱਖਣਾ ਮੂਹਰਲਾ ਪਾਸੇ, ਆਪਾਂ 37 37 ਜੋਟੇ ਰੱਖੇ ਆ ਇੱਕ ਪਾਸੇ ਦੇ। 37 ਆਪਾਂ ਇੱਥੋਂ ਰੱਖ ਲਿਆ, 37 ਆ ਫੱਟੀ ਦੇ ਰੱਖੇ ਆ। ਜੇ ਤੁਸੀਂ ਬਣਾਉਣੀ ਤਿੰਨ ਪਲਾਈ ਦੀ, ਫਿਰ ਤੁਸੀਂ 37 ਦੀ ਥਾਂ ਤੇ ਤੁਸੀਂ 32 ਜੋਟੇ ਰੱਖਿਓ। ਇਹ ਪੱਛਮ ਬਰੀਕ ਹੁੰਦੀ ਕਰਕੇ ਤੇ ਆਪਾਂ ਰੱਖੀ ਆ ਇਹ 37 ਜੋਟੇ। ਲਓ ਜੀ, ਦੇਖੋ, ਬਹੁਤ ਵਧੀਆ ਬਣ ਕੇ ਤਿਆਰ ਹੋਈ ਹੈ। ਦੇਖੋ ਜੀ, ਕਿਉਂਕਿ ਬਰੀਕ ਕਰਕੇ ਆਪਾਂ ਨੂੰ ਥੋੜ੍ਹੀ ਜ਼ਿਆਦਾ ਰੱਖੀ, ਲੰਬੀ ਰੱਖਣੀ ਪੈ ਗਈ। 60 ਜੋਟੇ ਆਪਾਂ ਬੈਕ ਸਾਈਡ ਦੇ ਰੱਖੇ ਆ, 60 ਜੋਟੇ। ਜੇ ਤਿੰਨ ਪਲਾਈ ਬਣਾਉਣੀ ਹੈ, ਜਦੋਂ ਆਪਾਂ ਤਿੰਨ ਪਲਾਈ ਬਣਾਈ, ਮੈਂ ਤੁਹਾਨੂੰ ਉਹਦੇ ਬਾਰੇ ਵੀ ਦੱਸੂੰਗੀ, ਉਹ ਵੀ ਤੁਹਾਨੂੰ ਦੱਸੂੰਗੀ ਜਦੋਂ ਬਣਾ, ਕਿਉਂਕਿ ਆਪਾਂ ਤਾਂ ਡੇਲੀ ਦਾ ਕੰਮ ਬਣਦੇ ਹੀ ਰਹਿੰਦੇ ਆ। ਪ੍ਰੋਪਰ ਮੈਂ ਤੁਹਾਨੂੰ ਉਹਦਾ ਵੀ ਦੱਸੂੰਗੀ, ਕਿਉਂਕਿ ਇਹ ਮੈਂ ਤੁਹਾਨੂੰ ਤਾਂ ਦੱਸਦੀ ਹਾਂ ਕਿਉਂਕਿ ਵੀ ਆਪਾਂ ਇਹ ਘੱਟ ਬਣਾਉਣੀ ਆ। ਜਿਹੜਾ ਸਿੰਗਲ ਆ ਨਾ ਗੋਲਾ, ਇਹ ਪੱਛਮ ਹੁੰਦੀ ਆ ਵੱਧ ਦੀ 120 ਰੁਪਏ ਵਾਲਾ ਗੋਲਾ, ਇਹਦੇ ਆਪਾਂ ਘੱਟ ਬਣਾਉਣੀ ਆ। ਤਾਂ ਮੈਂ ਕਿਹਾ ਮੈਂ ਵੀਡੀਓ 'ਚ ਭੈਣਾਂ ਨੂੰ ਦਿਖਾਵਾਂ ਵੀ ਤੁਸੀਂ ਵੀ ਜੇ ਬਣਾਉਣੀ ਆ, ਤੁਸੀਂ ਇਹਦੇ 37 ਜੋਟੇ ਰੱਖਣੇ ਆ, ਵੱਧ ਰੱਖਣੇ ਆ। ਯਾਨੀ ਕਿ ਫਰਕ ਤੁਸੀਂ ਇਹ ਦੇਖ ਲਓ ਵੀ ਜੇ ਆਪਾਂ ਤਿੰਨ ਪਲਾਈ ਦੀ ਬਣਾਉਣੀ ਤਾਂ 32 ਜੋਟੇ ਆ ਤੇ ਇਹ ਆਪਾਂ 37 ਜੋਟੇ, 5 ਜੋਟਿਆਂ ਦਾ ਫਰਕ ਪਾਉਣਾ ਪੈਂਦਾ ਵਾ। ਅੱਠ ਅੱਠ ਕੁੰਡੇ ਆਪਾਂ ਫੱਟੀ ਦੇ ਰੱਖ ਲਈ ਸੀ। ਆਹ ਜਿਹੜੀ ਫੱਟੀ ਹੈ ਬਟਨ ਵਾਲੀ, 8 ਜੋਟੇ ਰੱਖ ਲਏ ਸੀ ਇਹਦੇ। ਆਹ ਬਾਂਹ ਦੀ ਮੇਰੀਆਂ ਬਹੁਤ ਭੈਣਾਂ ਨੇ ਮੈਨੂੰ ਕਿ ਸਾਨੂੰ ਵੀ ਇਹ ਫੋਨ ਕਾਲ ਕਮੈਂਟ ਵਗੈਰਾ ਕਰਦੀਆਂ ਵੀ ਸਾਨੂੰ ਜੇਬ ਦੱਸੋ। ਜਿੱਦਣ ਆਪਾਂ ਜੇਬ ਬਣਾਈ ਹੋਈ, ਬਣਾਉਣ ਲੱਗੇ ਤੇ ਆਪਾਂ ਤੁਹਾਨੂੰ ਜੇਬ ਬਾਰੇ ਵੀ ਦੱਸਾਂਗੇ ਵੀ ਜੇਬ ਵੀ ਤੁਸੀਂ ਕਿੰਨੇ ਵੀ ਇੱਧਰ ਕਿੰਨੇ ਜੋਟੇ ਰੱਖਣੇ ਆ, ਇਸ ਕਿੰਨੇ ਜੋਟੇ ਰੱਖ ਕੇ ਵਿਚਾਲੇ ਸੈਂਟਰ ਕਿੰਨੇ ਰੱਖਣੇ ਆ, ਕਿੰਨੀ ਲੰਬਾਈ ਰੱਖਣੀ, ਤੁਹਾਨੂੰ ਸਾਰਾ ਮੈਂ ਜਿੱਦਣ ਆਪਾਂ ਜਾਕਟ ਤਿਆਰ ਕੀਤੀ ਤਾਂ ਮੈਂ ਤੁਹਾਨੂੰ ਇਹ ਵੀ ਦੱਸੂੰਗੀ ਤੁਹਾਨੂੰ ਮੈਂ। ਲਓ ਜੀ, ਇਹ ਸਭ ਮੈਂ ਦੱਸੀ। ਆਪਾਂ ਮੋਢਿਆਂ ਤੋਂ ਬਗੈਰ ਆਪਾਂ ਰੱਖੀ ਇਹਦੀ ਲੰਬਾਈ।
20 ਇੰਚ ਬਿਨਾਂ ਮੋਢਿਆਂ ਤੋਂ, 20 ਇੰਚ ਮੋਢਿਆਂ ਤੋਂ ਰੱਖੀ ਆ। ਤੇ ਫਿਰ ਮੋਢੇ ਮੈਂ ਥੋੜ੍ਹੇ ਖੁੱਲ੍ਹੇ ਰੱਖਦੀ ਹੁੰਦੀ ਆ, ਕਿਉਂਕਿ ਮੈਨੂੰ ਇਹ ਹੁੰਦਾ ਵੀ ਆਪਣੇ ਇੱਕ ਤਾਂ ਸਰਦੀਆਂ ਵਾਲੇ ਨਾ ਕੱਪੜੇ ਹੁੰਦੇ ਆ ਵੀ ਭਾਰੇ ਮੋਟੇ ਹੁੰਦੇ ਪਾਏ ਵੇ, ਤੇ ਇੱਕ ਵੈਸੇ ਵੀ ਜੇ ਥੋੜ੍ਹੀ ਖੁੱਲ੍ਹੀ ਹੋ ਜੂ ਤਾਂ ਠੀਕ ਹੈ, ਜੇ ਟਾਈਟ ਜਿਹੀ ਰਹੀ ਤਾਂ ਜ਼ਿਆਦਾ ਔਖਾ ਹੋ ਜਾਂਦਾ ਵਾ। 9 ਇੰਚ ਤੇ ਰੱਖੀ ਆ, ਆਏ 9 ਇੰਚ ਤੇ ਰੱਖੀ ਆਪਾਂ ਇਹ। ਲਓ ਜੀ ਦੇਖੋ, ਇਹ ਆਪਾਂ ਵਰਧਮਾਨ ਦੀ ਸਿੰਗਲ ਪੱਛਮ ਦੀ ਬਣਾਈ ਹੈ, ਤੁਹਾਨੂੰ ਦੱਸਤਾ ਵੀ ਇਹਦੇ ਥੋੜ੍ਹੇ ਜੋਟੇ ਪੈਂਦੇ ਆ ਵੱਧ। ਜੇ ਤੁਸੀਂ ਤਿੰਨ ਪਲਾਈ ਦੇ ਪਾਉਂਗੇ ਉਹਦੇ ਜੋਟੇ ਤੁਹਾਨੂੰ ਘੱਟ ਰੱਖਣੇ ਪੈਣਗੇ ਤੁਹਾਨੂੰ। ਲਓ ਜੀ ਦੇਖੋ, ਇਹ ਵੀ ਆਪਣੀ ਫਰੀਦਾਬਾਦ ਜਾਣੀ ਆ ਆਪਣੀ ਇਹ। ਤੇ ਆਪਾਂ ਕੋਰੀਅਰ ਕਰੋ। ਮੈਂ ਤੁਹਾਨੂੰ ਪਹਿਲਾਂ ਲੰਬਾਈ ਚੌੜਾਈ ਬਾਰੇ ਦੱਸਦਾ, ਬਹੁਤ ਸੋਹਣੀ ਬਣ ਕੇ ਤਿਆਰ ਹੋਈ ਆ। ਲਓ ਜੀ ਚਲੋ ਠੀਕ ਆ ਜੀ, ਫਿਰ ਆਪਾਂ ਫੇਰ ਮਿਲਦੇ ਕਿਸੇ ਨਵੀਂ ਵੀਡੀਓ ਦੇ ਨਾਲ। ਬਹੁਤ ਧੰਨਵਾਦ ਤੁਹਾਡਾ ਆਪਣੇ ਨਾਲ ਜੁੜਨ ਦਾ, ਤਹਿ ਦਿਲੋਂ ਧੰਨਵਾਦ ਕਰਦੇ ਹਾਂ ਅਸੀਂ ਤੁਹਾਡਾ। ਵੀਡੀਓ ਨੂੰ ਲਾਈਕ ਸ਼ੇਅਰ ਜ਼ਰੂਰ ਕਰਿਆ ਕਰੋ, ਕਮੈਂਟ ਕਰਕੇ ਦੱਸਿਆ ਕਰੋ ਆਪਣੀਆਂ ਵੀਡੀਓ ਕਿੱਦਾਂ ਦੀਆਂ ਲੱਗਦੀਆਂ ਨੇ, ਤੇ ਵੀਡੀਓ ਨੂੰ ਸਬਸਕ੍ਰਾਈਬ ਕਰ ਲਿਆ ਕਰੋ ਤਾਂ ਕਿ ਜਿਹੜੀ ਆਪਾਂ ਨਵੀਂ ਵੀਡੀਓ ਬਣਾਵਾਂਗੇ ਨਾ ਉਹਦਾ ਨੋਟੀਫਿਕੇਸ਼ਨ ਤੁਹਾਡੇ ਕੋਲੇ ਪਹਿਲਾਂ ਪਹੁੰਚੂਗਾ। ਤੇ ਲਓ ਜੀ, ਬਹੁਤ ਧੰਨਵਾਦ ਤੁਹਾਡਾ।